ਰਿਪੁਦਮਨ ਕਾਲਜ ਨਾਭਾ ਦੇ ਵਿੱਚ 27 ਮਾਰਚ ਦੀ ਜਿਹੜੀ ਘਟਨਾ ਵਾਪਰਦੀ ਹੈ ਤੇ 8 ਅਪ੍ਰੈਲ ਨੂੰ ਮਾਮਲਾ ਦਰਜ ਹੁੰਦਾ। ਮਾਮਲਾ ਦਰਜ ਹੋਣ ਤੋਂ ਬਾਅਦ ਕਈ ਪ੍ਰੋਫੈਸਰਾਂ ਤੇ ਵੱਡਾ ਐਕਸ਼ਨ ਹੋ ਜਾਂਦਾ, ਪਰ ਅੱਜ ਦੇ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਸਟੂਡੈਂਟਾਂ ਵੱਲੋਂ ਕਾਲਜ ਦੇ ਗੇਟ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ। ਪਹਿਲਾਂ ਪ੍ਰਦਰਸ਼ਨ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂ ਪ੍ਰਦਰਸ਼ਨ ਆ ਜਿਹੜਾ ਵਿਦਿਆਰਥੀਆਂ ਵੱਲੋਂ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ, ਕੀ ਇਹਨਾਂ ਦੀਆਂ ਮੰਗਾਂ ਨੇ। ਪਹਿਲਾਂ ਤੁਸੀਂ ਪ੍ਰਦਰਸ਼ਨ ਦੀਆਂ ਤਸਵੀਰਾਂ ਵੇਖੋ, ਕਿਉਂ ਨਾਅਰੇਬਾਜ਼ੀ ਹੈ। ਪੰਜਾਬ ਦੀ ਮੌਜੂਦਾ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸਟੂਡੈਂਟਾਂ ਵੱਲੋਂ। ਕੀ ਕਾਰਨ ਨੇ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਪ੍ਰੋਫੈਸਰ ਯੂਨੀਅਨ ਦੇ ਪ੍ਰਧਾਨ ਨੇ, ਰਿਪੁਦਮਨ ਕਾਲਜ ਨਾਭਾ ਦੇ ਵਿੱਚ ਤੈਨਾਤ ਨੇ ਉਹ। ਕੀ ਮਾਮਲਾ ਕੀ ਹੈ ਜਿਹੜਾ ਅੱਜ ਕਾਲਜ ਦੇ ਬਾਹਰ ਵਿਦਿਆਰਥੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ?
ਇਹ ਮਾਮਲਾ ਪਿੱਛੇ ਗੈਂਗ ਰੇਪ ਦਾ ਮਾਮਲਾ, ਇਹ 27 ਮਾਰਚ ਨੂੰ ਪੁਲਿਸ ਦੇ ਮੁਤਾਬਕ ਉਰੇ ਹੋਇਆ, ਪਰ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਰੇ ਕਾਲਜ ਪ੍ਰਸ਼ਾਸਨ ਨੂੰ, ਉਹਦੇ 'ਚ 8 ਤਰੀਕ ਨੂੰ ਸਵੇਰੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਉਰੇ ਤੁਹਾਡੇ ਕਾਲਜ 'ਚ ਇਹ ਪ੍ਰੋਬਲਮ ਆਈ ਆ।
ਜਿਹੜੀ 27 ਅਪ੍ਰੈਲ ਨੂੰ ਇਹ ਘਟਨਾ ਵਾਪਰਦੀ ਹੈ ਤੇ 8 ਅਪ੍ਰੈਲ ਨੂੰ ਮਾਮਲਾ ਦਰਜ ਹੁੰਦਾ।
ਮਾਰਚ ਨੂੰ।
ਮਾਰਚ।
ਹਾਂ, 27 ਮਾਰਚ ਦੀ।
27 ਮਾਰਚ ਦੀ ਘਟਨਾ, ਅਪ੍ਰੈਲ ਦੇ ਵਿੱਚ ਜਾ ਕੇ ਮਾਮਲਾ ਦਰਜ ਹੁੰਦਾ ਹੈ।
ਇਸ ਤੋਂ ਪਹਿਲਾਂ, ਮੀਡੀਆ ਤੋਂ ਪਹਿਲਾਂ ਸਾਨੂੰ ਬਿਲਕੁਲ ਬਾਰੇ ਕੋਈ ਖਬਰ ਨਹੀਂ ਸੀਗੀ, ਨਾ ਹੀ ਸਾਨੂੰ ਲੜਕੀ ਦੇ ਮਾਪਿਆਂ ਨੇ, ਨਾ ਲੜਕੀ ਨੇ ਕੋਈ। ਉਰੇ ਕਾਲਜ ਦੇ ਵਿੱਚ ਵੂਮਨ ਸੇਫਟੀ ਸੈੱਲ ਬਣਿਆ ਹੋਇਆ, ਉਹਨੂੰ ਵੀ ਨਹੀਂ ਕੋਈ ਇਤਲਾਹ ਸੀਗੀ। ਇਹ ਤਾਂ ਅਚਾਨਕ ਜਦੋਂ ਮੀਡੀਆ ਆਉਂਦਾ ਵੀ ਤੁਹਾਡੇ ਇਹ ਵਾਰਦਾਤ ਹੋਈ ਆ, ਤਾਂ ਇੱਕ ਲੱਖ ਲੱਗਦਾ ਵੀ ਹਾਂ, ਵੀ ਸਾਡੇ ਤਾਂ ਹੋਈ ਨਹੀਂ ਉਰੇ। ਪਰ ਜਿਉਂ-ਜਿਉਂ ਮੀਡੀਆ ਨੇ ਪੁਸ਼ਟੀ ਕੀਤੀ ਇਹਦੀ, ਤਾਂ ਫਿਰ ਸਾਹਮਣੇ ਆਇਆ ਵੀ ਉਰੇ 27 ਤਰੀਕ ਨੂੰ ਇਹ ਵਾਰਦਾਤ ਹੋਈ ਆ।
ਬਿਲਕੁਲ, ਉਸ ਤੋਂ ਬਾਅਦ ਜਦੋਂ ਮਾਮਲਾ ਦਰਜ ਹੁੰਦਾ ਤਾਂ ਕੋਈ ਸਰਕਾਰ ਵੱਲੋਂ ਇਹਦੀ ਇਨਕੁਆਇਰੀ ਕਰਵਾਈ ਜਾਂਦੀ ਹੈ? ਕਿਹੜੇ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਹੁੰਦੀ ਹੈ? ਕਿਹੜੇ ਕਿਹੜੇ ਤੁਹਾਡੇ ਇਸ ਕਾਲਜ ਦੇ ਪ੍ਰੋਫੈਸਰ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ?
ਹਾਂਜੀ, ਕਿਉਂਕਿ ਉਹ ਦਿਨਾਂ 'ਚ ਉਰੇ ਬਹੁਤ ਵੱਡਾ ਇਵੈਂਟ ਹੋ ਰਿਹਾ ਸੀ ਨੈਕ ਦਾ, ਜਿਹੜੀ ਯੂਨੀਵਰਸਿਟੀ ਆਪਣੀ ਗ੍ਰੇਡ ਦਿੰਦੀ ਹੈ, ਉਹ ਟੀਮ ਆਈ ਵੀ ਸੀਗੀ ਨੈਕ ਦੀ। ਨੈਕ ਦੀ ਟੀਮ ਦਾ 10 ਤੇ 11 ਨੂੰ ਉਰੇ ਚੈਕਿੰਗ ਸੀਗੀ। ਇਹ 9 ਤਰੀਕ ਨੂੰ ਇਹ ਮਾਮਲਾ ਸਾਡੇ ਧਿਆਨ 'ਚ ਆਇਆ ਮੀਡੀਆ ਥਰੂ। ਫਿਰ ਉਸ ਤੋਂ ਬਾਅਦ 9 ਤੇ 10 ਨੂੰ ਟੀਮ 'ਚ ਸਾਰੇ ਬਿਜੀ ਸੀਗੇ ਕਾਲਜ ਪ੍ਰਸ਼ਾਸਨ, ਤੇ 11 ਤਰੀਕ ਨੂੰ ਸਵੇਰੇ ਡੀਪੀਆਈ ਕਾਲਜ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ, ਜਿਹਦੇ 'ਚ ਦੋ ਪ੍ਰਿੰਸੀਪਲ ਸੀ, ਇੱਕ ਆਪਣਾ ਸਹਾਇਕ DPI ਸੀਗੇ, ਉਹਨਾਂ ਦੀ ਟੀਮ ਆ ਕੇ ਉਰੇ ਚੈੱਕ ਕਰਦੀ ਆ, ਜੋ ਉਹਨਾਂ ਦੀ ਫਾਈਂਡਿੰਗ ਹੁੰਦੀ ਆ ਉਹ ਪੂਰੀ ਕਰਦੀ ਆ। ਅਗਲੇ ਦਿਨ ਇੱਕ ਫਿਰ ਉਹੀ ਰਿਪੀਟ ਟੀਮ ਦੁਬਾਰਾ ਆਉਂਦੀ ਆ।
ਜਿਹੜੀ ਟੀਮ ਪਹੁੰਚਦੀ ਆ, 10 ਅਪ੍ਰੈਲ ਨੂੰ ਟੀਮ ਆਉਂਦੀ ਆ ਤੇ ਕਦੋਂ ਇਹਦੀ ਰਿਪੋਰਟ ਕਦੋਂ ਆਉਂਦੀ ਆ ਫਿਰ ਇਹਦੀ?
ਇਹ 10 ਨੂੰ ਨਹੀਂ, ਇਹ ਜੀ 10 ਤੇ 11 ਤਾਂ ਟੀਮ ਸੀਗੀ, 12 ਤਰੀਕ ਨੂੰ ਸਵੇਰੇ ਆਉਂਦੀ ਆ ਵਿਭਾਗ ਵੱਲੋਂ ਤਿੰਨ ਮੈਂਬਰੀ ਕਮੇਟੀ ਜੋ ਇਸ ਮਾਮਲੇ ਦੀ ਜਾਂਚ ਕਰਦੀ ਆ, ਤੇ ਆਪਣਾ ਉਸ ਤੋਂ ਅਗਲੇ ਦਿਨ ਫੇਰ ਦੁਬਾਰੋਂ ਫੇਰ ਆਉਂਦੀ ਆ ਉਹ ਟੀਮ ਆ ਕੇ ਉਰੇ।
ਉਹੀ ਟੀਮ ਦੁਬਾਰਾ ਦੂਸਰੇ ਦਿਨ ਕਾਲਜ ਦੇ ਵਿੱਚ ਪਹੁੰਚਦੀ ਆ ਕੇ?
ਹਾਂ, ਬਿਲਕੁਲ, ਦੂਸਰੇ ਦਿਨ ਫੇਰ ਆਉਂਦੀ ਆ ਤੇ ਫਿਰ ਜਿਹੜੇ ਸੰਬੰਧਿਤ ਟੀਚਰ ਸੀਗੇ, ਜਿਨ੍ਹਾਂ ਦੀ ਉੱਥੇ ਉਹਦੇ ਨਾਲ ਲੱਗਦੇ ਬਰਾਂਡੇ 'ਚ ਕਲਾਸ ਸੀ, ਉਹਨਾਂ ਤੋਂ ਪੁੱਛਿਆ ਗਿਆ, ਜਿਨ੍ਹਾਂ ਦਾ ਪ੍ਰੈਕਟੋਰੀਅਲ ਸੀ ਉਹਨਾਂ ਤੋਂ ਪੁੱਛਿਆ ਗਿਆ, ਪ੍ਰਿੰਸੀਪਲ ਤੋਂ ਪੁੱਛਿਆ ਗਿਆ, ਹੋਰ ਜਿਹੜੇ ਸੰਬੰਧਿਤ ਸੀਗੇ ਟੀਚਰਾਂ ਤੋਂ ਪੁੱਛਗਿੱਛ ਕੀਤੀ ਗਈ। ਉੱਥੇ ਜਿਵੇਂ ਜਿਵੇਂ ਜਿਹਦਾ ਰੋਲ ਸੀਗਾ, ਸਭ ਨੇ ਆਪਦਾ ਆਪਦਾ ਦੱਸਿਆ ਵੀ ਪ੍ਰਿੰਸੀਪਲ ਦੇ ਹੁਕਮਾਂ ਨਾਲ, ਕਿਉਂਕਿ ਇਹ ਤੁਹਾਨੂੰ ਧਿਆਨ 'ਚ ਲਿਆ ਦਈਏ ਅਸੀਂ ਇੱਥੇ ਤੁਹਾਡੇ ਜ਼ਰੀਏ ਵੀ ਜਿਹੜੀ ਉਹ ਟੀਮ ਸੀਗੀ ਉਹਨੂੰ ਵੀ ਦੱਸਿਆ ਗਿਆ ਵੀ ਜਿਹੜੀ 27 ਤਰੀਕ ਦੀ ਵਾਰਦਾਤ ਜਦੋਂ ਹੋਈ ਆ, ਉਹ ਜਿਹੜੀ ਪ੍ਰੈਕਟੋਰੀਅਲ ਡਿਊਟੀ ਕਰਕੇ ਤੇ ਜਾਂ ਕਲਾਸ ਨਾ ਲਾਉਣ ਕਰਕੇ ਬੰਦਿਆਂ ਨੂੰ ਨੌਕਰੀ ਤੋਂ ਬਾਹਰ ਕੱਢਿਆ, ਜਿਹਦੇ ਵਿੱਚ ਆਪਾਂ ਅੱਜ ਇਕੱਠੇ ਹੋਏ ਹਾਂ, ਉਹਦਾ ਉਹਨਾਂ ਨੂੰ ਪ੍ਰਿੰਸੀਪਲ ਦੇ ਹੁਕਮਾਂ ਨਾਲ ਇੱਕ ਨੋਟਿਸ ਨਿਕਲਿਆ 27 ਤਰੀਕ ਨੂੰ 11:45 ਤੇ ਪ੍ਰਿੰਸੀਪਲ ਵੱਲੋਂ ਵੀ ਨੈਕ ਦੀ ਟੀਮ ਨੇ ਚੈੱਕ ਕਰਨਾ, ਆਪਣੇ ਆਪਣੇ ਵਿਭਾਗਾਂ ਵਿੱਚ ਸਾਰੇ ਹਾਜ਼ਰ ਰਹਿਣ, ਜਦ ਤੱਕ ਇਹ ਸਾਰਾ ਪ੍ਰੋਸੈਸ ਕੰਪਲੀਟ ਨਹੀਂ ਹੋਣਾ, ਉਹਨਾਂ ਦੀ ਹਾਜ਼ਰੀ ਵਿਭਾਗ 'ਚ ਯਕੀਨੀ ਬਣਾਈ ਜਾਵੇ। ਭਾਵ ਕਿ ਉਹ ਜਿਹੜੇ ਦੋ ਪ੍ਰੋਫੈਸਰ ਸਾਹਿਬਾਨ ਨੇ, ਉਹਨਾਂ ਨੂੰ ਉਸ ਡਿਊਟੀ ਤੋਂ ਹਟਾ ਕੇ ਨਿਚਲੀ ਡਿਊਟੀ ਜੋ ਚੈਕਿੰਗ ਹੋਣੀ ਸੀ, ਉਹ ਆਪਦੇ ਵਿਭਾਗਾਂ ਵਿੱਚ ਹਾਜ਼ਰ ਸੀਗੇ।
ਤੇ ਉਸ ਤੋਂ ਬਾਅਦ ਜਿਹੜੇ ਪ੍ਰੋਫੈਸਰਾਂ ਦੇ ਉੱਪਰ ਇਹ ਡਾਕ ਗੇਰੀ ਗਈ ਆ ਉਹ ਇਨਕੁਆਰੀ ਆਫੀਸਰਾਂ ਵੱਲੋਂ, ਇਹ ਕਿੰਨੀ ਕੁ ਜਾਇਜ਼ ਹੈ, ਕਿੰਨੀ ਕੁ ਨਜਾਇਜ਼ ਹੈ?
ਦੇਖੋ, ਜਾਇਜ਼ ਨਜਾਇਜ਼ ਤਾਂ ਇਨਕੁਆਇਰੀ ਦਾ ਵਿਸ਼ਾ ਇਹ। ਸਾਨੂੰ ਇਹ ਲੱਗਦਾ ਵੀ ਜਦੋਂ ਇਹ ਇਨਕੁਆਇਰੀ ਹੋਈ ਆ, ਉਸ ਟਾਈਮ ਵੀ ਉਹ ਟੀਚਰਾਂ ਨੇ ਆਪਦਾ ਪੱਖ ਰੱਖਿਆ ਵੀ ਸਾਡੀ ਪ੍ਰਿੰਸੀਪਲ ਦੁਆਰਾ ਇਹ ਸਾਡੀ ਡਿਊਟੀ ਲਾਈ ਗਈ ਸੀ ਤਾਂ ਅਸੀਂ ਉੱਥੇ ਹਾਜ਼ਰ ਨਹੀਂ ਸੀਗੇ। ਇੱਕ ਸਮੇਂ ਇੱਕ ਬੰਦਾ ਇੱਕ ਡਿਊਟੀ 'ਤੇ ਹਾਜ਼ਰ ਹੋ ਸਕਦਾ। ਜਦੋਂ ਉਹਨਾਂ ਨੂੰ ਘੰਟਾ ਪਹਿਲਾਂ ਨੋਟਿਸ ਦੇ ਕੇ ਨੀਚੇ ਬੁਲਾ ਲਿਆ ਗਿਆ ਤਾਂ ਫਿਰ ਉਹ ਉਸ ਜਗ੍ਹਾ 'ਤੇ ਉਹ ਕਿਵੇਂ ਹਾਜ਼ਰ ਹੋਣਗੇ? ਉਹ ਇੱਕ ਜਗ੍ਹਾ 'ਤੇ ਹੀ ਹਾਜ਼ਰ ਹੋ ਸਕਦੇ ਸੀ, ਆਪਦੇ ਡਿਪਾਰਟਮੈਂਟ 'ਚੋਂ ਚੈਕਿੰਗ ਕਰਾ ਰਹੇ ਸੀਗੇ। ਤੇ ਜਿਹੜੀ ਤੁਸੀਂ ਟੀਮ ਦੀ ਗੱਲ ਕਰ ਰਹੇ ਹੋ, ਉਹ ਟੀਮ ਨੇ ਇਹ ਨਹੀਂ ਪੁੱਛਿਆ ਵੀ ਤੁਸੀਂ ਜੇ ਕਲਾਸ ਨਹੀਂ ਲਾਈ ਤਾਂ ਕਿੱਥੇ ਸੀਗੇ। ਜੇ ਤੁਸੀਂ ਉੱਥੇ ਨਹੀਂ ਸੀ ਤਾਂ ਡਿਪਾਰਟਮੈਂਟ ਚੈੱਕ ਕਰਨਾ ਸੀ ਉਹਨਾਂ ਨੇ, ਉਹਨਾਂ ਦੇ ਹੈੱਡ ਤੋਂ ਪਤਾ ਕਰਨਾ ਸੀ, ਟੀਚਰਾਂ ਤੋਂ ਪਤਾ ਕਰਨਾ ਸੀ। ਜਿਹੜੀ ਟੀਮ ਉਹਨੂੰ ਚੈੱਕ ਕਰਨ ਆਈ ਹੈ, ਉਹਨਾਂ ਤੋਂ ਪਤਾ ਕਰਨਾ ਸੀ ਵੀ ਕੀ ਇਹ ਉੱਥੇ ਹਾਜ਼ਰ ਪਾਏ ਗਏ ਨੇ। ਸਾਨੂੰ ਇਹ ਲੱਗਦਾ ਵੀ ਇਹ ਕੁਝ ਪੱਖ ਉਹ ਕਮੇਟੀ ਅੱਗੇ ਜਾਂ ਪੇਸ਼ ਨਹੀਂ ਹੋਏ ਜਾਂ ਉਹਨਾਂ 'ਤੇ ਨਿਗਾਹ ਨਹੀਂ ਪਈ। ਅਸੀਂ ਇਹੀ ਅਪੀਲ ਕੀਤੀ ਆ ਸਿੱਖਿਆ।
ਕਿੰਨੇ ਪ੍ਰੋਫੈਸਰ ਨੇ ਤੁਹਾਡੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਆ, ਉਹਨਾਂ ਦਾ ਕੀ ਰੋਲ ਸੀ ਇਸ ਰੇਪ ਕੇਸ ਦੇ ਵਿੱਚ? ਜਿਹੜੀ ਐਡੀ ਜ਼ਿੰਮੇਵਾਰੀ ਦੇ ਨਾਲ ਪ੍ਰੋਫੈਸਰ ਕਾਲਜ ਦੇ ਵਿੱਚ ਕੰਮ ਕਰਦੇ ਨੇ, 3000 ਦੇ ਲਗਭਗ ਸਟੂਡੈਂਟ ਆ ਤੇ ਇਹ ਕਾਰਵਾਈ ਜਿਹੜੀ ਹੋਈ ਹੈ, ਕਿਤੇ ਨਾ ਕਿਤੇ ਲੱਗ ਰਿਹਾ ਵੀ ਇਸ ਦੇ ਵਿੱਚ ਕੋਈ ਨਾ ਕੋਈ ਗੜਬੜ।
ਨਹੀਂ, ਗੜਬੜ ਨਹੀਂ, ਗੱਲ ਤਾਂ ਗੱਲ ਇਨਕੁਆਇਰੀ ਦੇ ਪੱਖ ਨੇ, ਕਈ ਪੱਖਾਂ ਨੂੰ ਥੋੜ੍ਹਾ ਜਿਹਾ ਨਜ਼ਰਅੰਦਾਜ਼ ਕੀਤਾ ਗਿਆ।
ਕੀ ਤੁਸੀਂ ਇਸ ਇਨਕੁਆਇਰੀ ਨੂੰ ਕੋਈ ਚੈਲੰਜ ਕਰਦੇ ਹੋ?
ਬਿਲਕੁਲ, ਅਸੀਂ ਇਹ 3 ਤਰੀਕ ਨੂੰ ਜਦੋਂ ਡੀਪੀਆਈ ਕਾਲਜ ਵੱਲੋਂ ਇੱਕ ਲੈਟਰ ਆਈ ਆ ਵੀ ਪ੍ਰਿੰਸੀਪਲ ਨੂੰ ਲਾਈਨ ਹਾਜ਼ਰ ਕੀਤਾ ਜਾਂਦਾ ਹੈ, ਸਾਡੇ ਉਰੇ ਵਾਈਸ ਪ੍ਰਿੰਸੀਪਲ ਨੇ, ਉਹਨਾਂ ਨੂੰ ਸਸਪੈਂਡ ਕਰਤਾ, ਇੱਕ ਲਾਇਬ੍ਰੇਰੀਅਨ ਨੇ ਸਾਡੇ, ਉਹਨਾਂ ਨੂੰ ਸਸਪੈਂਡ ਕਰਤਾ ਅਤੇ ਜਿਹੜੇ ਸਾਡੇ ਦੋ ਗੈਸਟ ਫੈਕਲਟੀ ਲੈਕਚਰਰ ਨੇ, ਉਹਨਾਂ ਨੂੰ ਨੌਕਰੀਆਂ ਤੋਂ ਤੁਰੰਤ ਕੱਢਤਾ। ਤਾਂ ਅਸੀਂ 3 ਤਰੀਕ ਦੀ ਵਾਰਦਾਤ ਹੈ, ਸਾਨੂੰ ਪਤਾ ਲੱਗਿਆ 3 ਕੁ ਵਜੇ ਦਾ ਜਦੋਂ ਫੈਕਸ ਆਈ ਉਰੇ। ਅਸੀਂ 4 ਤਰੀਕ ਨੂੰ ਮਾਣਯੋਗ ਸਿੱਖਿਆ ਮੰਤਰੀ ਬੈਂਸ ਜੀ ਸਾਹਿਬ ਲਵੇ ਗਏ, ਉਹਨਾਂ ਦੇ ਨਿੱਜੀ ਰਿਹਾਇਸ਼ 'ਤੇ। ਤਾਂ ਉਹਨਾਂ ਨੇ ਦੇਖਦੇ ਸਾਰ ਸਾਡੇ ਜੋ ਅਸੀਂ ਪੱਖ ਦੱਸੇ ਵੀ ਇਨਕੁਆਇਰੀ ਹੋਈ ਆ, ਬਿਲਕੁਲ ਹੋਈ ਆ, ਪਰ ਉਹ 'ਚ ਕੋਈ ਪੱਖ ਹਾਲੇ ਹੋਰ ਵਿਚਾਰਨ ਵਾਲੇ ਹੈਗੇ ਨੇ। ਤਾਂ ਉਹਨਾਂ ਨੇ ਮੌਕੇ 'ਤੇ ਹੀ ਉਹਨੂੰ ਸਾਨੂੰ ਰਿਕਮੈਂਡ ਕਰਤਾ ਵੀ ਇਹਨਾਂ ਦੀ ਜਿਹੜੀ ਆਪਣਾ ਨੌਕਰੀ ਕੱਢਣ ਦੇ ਹੁਕਮਾਂ ਨੂੰ ਤੁਰੰਤ ਰੋਕਿਆ ਜਾਂਦਾ ਹੈ ਅਤੇ ਇਹਦੀ ਸੈਕਟਰੀ ਪੱਧਰ 'ਤੇ ਇਹਦੀ ਇਨਕੁਆਇਰੀ ਦੁਬਾਰਾ ਖੋਲ੍ਹੀ ਜਾਵੇ ਤਾਂ ਕਿ ਕੋਈ ਕਿਸੇ ਬੇਗੁਨਾਹ ਨਿਰਦੋਸ਼ ਵਿਅਕਤੀ ਨੂੰ ਸਜ਼ਾ ਨਾ ਮਿਲੇ। ਅਸੀਂ ਇਹ ਕਹਿੰਦੇ ਹਾਂ ਵੀ ਇਹ ਬੰਦੇ ਬੇਗੁਨਾਹ ਨੇ, ਨਿਰਦੋਸ਼ ਨੇ, ਕਿਉਂਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਨਾਲ ਜਿਹੜੇ ਦੋਸ਼ੀ ਸੀਗੇ, ਆਰੋਪੀ ਸੀ, ਉਹ ਤਾਂ ਫੜ ਲਏ, ਉਹ ਤਾਂ ਜੇਲ੍ਹ ਦੀ ਸਲਾਖਾਂ ਪਿੱਛੇ ਨੇ। ਇਹਨਾਂ ਉੱਪਰ ਉਹ ਐਂ ਲੱਗ ਰਿਹਾ ਵੀ ਜਿਵੇਂ ਉਹ ਸਾਰੀ ਅੰਡ ਭੰਡ ਇਹਨਾਂ ਉੱਪਰ ਆ ਗਈ।
ਬਿਲਕੁਲ, ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਆ, ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕਰਦੀ ਆ। ਰਿਮਾਂਡ ਦੇ ਦੌਰਾਨ ਕੋਈ ਤੁਹਾਨੂੰ ਪੁਲਿਸ ਤੋਂ ਪਤਾ ਲੱਗਿਆ ਕਿ ਜਦੋਂ ਕਿਸੇ ਦੋਸ਼ੀ ਨੂੰ ਪੁਲਿਸ ਫੜਦੀ ਆ, ਉਹਦਾ ਰਿਮਾਂਡ ਹਾਸਲ ਕਰਦੀ ਆ, ਉਹ ਤੋਂ ਪੁੱਛਗਿੱਛ ਕਰਦੀ ਆ, ਕਿ ਉਹਨਾਂ ਨੇ ਤਾਂ ਨਹੀਂ ਦੱਸਿਆ ਵੀ ਇਹਨਾਂ ਪ੍ਰੋਫੈਸਰਾਂ ਦਾ ਰੋਲ ਸੀ ਇਹਦਾ, ਇਹਨਾਂ ਨੂੰ ਪਤਾ ਸੀ ਅਸੀਂ ਕਾਲਜ ਦੇ ਵਿੱਚ ਆਉਂਦੇ ਸੀ ਇੱਥੇ?
ਨਹੀਂ ਨਹੀਂ ਨਹੀਂ, ਪੁਲਿਸ ਵੱਲੋਂ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ, ਨਾ ਉਹਨਾਂ ਨੇ ਕਿਤੇ ਵਿੱਚ ਲੈਤਾ। ਉਹਨਾਂ ਨੇ ਜੋ ਐਕਚੁਅਲ ਜੋ ਪੁਲਿਸ ਦੀ ਇਨਕੁਆਇਰੀ ਹੋਈ ਆ, ਬੰਦੇ ਜੋ ਲੜਕੀ ਦੇ ਮਾਪਿਆਂ ਨੇ ਚਾਹੇ 10 ਦਿਨਾਂ ਬਾਅਦ ਇਹ ਰਿਪੋਰਟ ਲਿਖਾਈ ਆ, ਕੋਈ 27 ਤਰੀਕ ਦੀ ਵਾਰਦਾਤ ਆ ਇਹ, ਅਤੇ 8 ਤਰੀਕ ਨੂੰ ਰਾਤ ਨੂੰ ਮਾਮਲਾ ਦਰਜ ਹੁੰਦਾ, 9 ਨੂੰ ਬੰਦੇ ਫੜੇ ਜਾਂਦੇ ਨੇ ਜਿਹੜੇ ਆਰੋਪੀ ਨੇ। ਉਹਨਾਂ ਨੇ ਜੋ ਉਹਦੀ ਰਿਮਾਂਡ ਲਿੱਤਾ, ਉਹ ਦੱਸਿਆ ਵੀ ਅਸੀਂ ਉੱਥੋਂ ਕੰਧਾਂ ਟੱਪ ਕੇ ਆਏ ਹਾਂ, ਕਿਵੇਂ ਆਏ ਹਾਂ, ਉਹ ਪੁਲਿਸ ਨੂੰ ਪਤਾ। ਉੱਥੇ ਆ ਕੇ ਉਹਨਾਂ ਨੇ ਇਹ ਮੰਨਿਆ ਵੀ ਹਾਂ ਇਹ ਹੋਇਆ, ਅਤੇ ਜਿਹੜੇ ਆਰੋਪੀ ਸੀ ਉਹ ਪੁਲਿਸ ਨੇ ਫੜ ਲਏ, ਉਹਨਾਂ 'ਤੇ ਕਾਰਵਾਈ ਚੱਲ ਰਹੀ ਆ।
ਕਾਰਵਾਈ ਤਾਂ ਸਭ ਤੋਂ ਵੱਡੀ ਜੇ ਕਾਰਵਾਈ ਹੋਣੀ ਸੀ ਤਾਂ ਕਾਲਜ ਦੀ ਪ੍ਰਿੰਸੀਪਲ 'ਤੇ ਹੋਣੀ ਸੀ, ਉਸ ਨੂੰ ਫਿਰ ਲਾਈਨ ਹਾਜ਼ਰ ਕਿਉਂ ਕੀਤਾ ਗਿਆ?
ਦੇਖੋ ਜੀ, ਇਹ ਜਿਹੜੀ ਹੁਣ ਕਮੇਟੀ ਬਣੀ ਆ, ਉਹਨਾਂ ਨੇ ਕਿਸ ਤਰ੍ਹਾਂ ਦੀਆਂ ਉੱਥੇ ਰਿਪੋਰਟ ਦਿੱਤੀਆਂ ਨੇ, ਕੀ ਉਹਨਾਂ ਨੇ ਕਰਿਆ ਵੀ ਜਿਹੜਾ ਮੁੱਖ ਦੋਸ਼ੀ ਆ, ਜਿਹਨੇ ਇਹ ਕੰਮ ਕੀਤਾ, ਉਹ ਤਾਂ ਫੜਿਆ ਗਿਆ। ਉਸ ਤੋਂ ਬਾਅਦ ਪ੍ਰਬੰਧਕੀ ਆਧਾਰ 'ਤੇ ਉਹਨਾਂ ਨੂੰ ਲਾਈਨ ਹਾਜ਼ਰ ਕਰਤਾ। ਲਾਈਨ ਹਾਜ਼ਰ ਦਾ ਪਤਾ ਨਹੀਂ ਮਤਲਬ ਕੀ ਹੁੰਦਾ ਲਾਈਨ ਹਾਜ਼ਰ, ਅਤੇ ਬਾਕੀ ਸਸਪੈਂਡ ਕਰਤੇ ਦੋ ਸਾਡੇ ਟੀਚਰ ਅਤੇ ਦੋ ਨੂੰ ਬਿਲਕੁਲ ਹੀ ਨੌਕਰੀ ਤੋਂ ਕੱਢ ਦਿੱਤਾ। ਇੱਥੇ ਵੀ ਲੱਗਦਾ ਜਿਵੇਂ ਕੋਈ ਪੱਖਪਾਤ ਜਿਹਾ ਹੁੰਦਾ ਵੀ ਕੋਈ ਕਿਤੇ।
ਕੀ ਤੁਸੀਂ ਇਹ ਚੈਲੰਜ ਕਰਦੇ ਹੋ, ਤੁਸੀਂ ਇੱਕ ਪ੍ਰਧਾਨ ਨਾਂ 'ਤੇ ਹੋਣ 'ਤੇ ਵੀ, ਬਲਕਿ ਰੇਪ ਕਾਲਜ ਦੇ ਵਿੱਚ ਹੋਇਆ ਹੀ ਨਹੀਂ?
ਨਹੀਂ, ਇਹ ਆਪਾਂ ਨਹੀਂ ਕਹਿ ਸਕਦੇ ਹੈਗੇ, ਕਿਉਂਕਿ ਇਹ ਤਾਂ ਕਾਲਜ ਪ੍ਰਬੰਧਕ ਨੇ ਦੇਖਣਾ, ਕਿਉਂਕਿ ਉਹਨਾਂ ਨੇ CCTV recover ਕੀਤੀਆਂ ਨੇ।
ਇੱਥੇ ਸਾਡਾ
ਫਿਰ ਸਸਪੈਂਡ ਕਿਉਂ ਕੀਤਾ ਗਿਆ?
ਹਾਂ, ਸਸਪੈਂਡ ਕੀਤਾ ਵੀ ਤੁਸੀਂ ਖਿਆਲ ਕਿਉਂ ਨਹੀਂ ਰੱਖਿਆ, ਜਿਹੜੇ ਇਹਨਾਂ ਟੀਚਰਾਂ ਤੇ ਆਈ ਆ, ਪ੍ਰਿੰਸੀਪਲ ਤੇ ਆਈ ਆ ਜਾਂ ਸਾਰੇ ਤੇ, ਵੀ ਤੁਸੀਂ ਤੁਹਾਡਾ ਪ੍ਰਬੰਧ ਸੀਗਾ ਉਰੇ, ਪ੍ਰਿੰਸੀਪਲ ਦਾ ਪ੍ਰਬੰਧ ਕਾਲਜ ਚਲਾਉਣਾ ਹੁੰਦਾ।
ਉਹਨਾਂ ਨੂੰ ਫਿਰ ਪਤਾ ਸੀ ਵੀ ਇੱਥੇ ਨੌਜਵਾਨ ਘੁੰਮਦੇ ਨੇ ਗੈਰ ਕਾਨੂੰਨੀ ਤੌਰ ਤੇ?
ਨਹੀਂ, ਇਹਦੇ ਵਾਸਤੇ ਕਮੇਟੀਆਂ ਬਣੀਆਂ ਹੋਈਆਂ ਨੇ, ਛਾਣਬੀਨ ਹੁੰਦੀ ਹੈ ਵਿਦਿਆਰਥੀਆਂ ਦੀ, ਸਿਕਿਉਰਿਟੀ ਗਾਰਡ ਗੇਟ ਤੇ ਖੜ੍ਹੇ ਨੇ, ਉਹ ਵੀ ਚੈੱਕ ਕਰਕੇ ਵਾੜਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੋਂ ਬੰਦੇ ਐਂਟਰ ਕਰੇ ਹੋਣਗੇ ਤਾਂ ਹੀ ਵਾਰਦਾਤ ਹੋਈ ਹੈ ਇਹ, ਜੇ ਆਪਾਂ ਇਹਨੂੰ ਮੰਨ ਲਈਏ। ਚਲੋ ਵਾਰਦਾਤ ਹੋਈ ਆ, ਇਹ ਮੰਨਦੇ ਹਾਂ ਆਪਾਂ, ਪਰ ਜਿਹੜੇ ਬੰਦੇ ਆਰੋਪੀ ਨੇ ਉਹ ਤਾਂ ਫੜ ਲਏ, ਹੁਣ ਜਿਹੜੇ ਇਹ ਇਨੋਸੈਂਟ ਬੰਦੇ ਨੇ, ਨਿਰਦੋਸ਼ ਨੇ, ਬੇਗੁਨਾਹ ਨੇ, ਇਹਨਾਂ ਨੂੰ ਇਸ ਸਾਰੇ ਪ੍ਰੋਸੈਸ 'ਚ ਜੋ ਮਾਣਹਾਨੀ ਹੋਈ ਆ, ਮਾਨਸਿਕ ਇਹਨਾਂ ਦਾ ਸੰਤੁਲਨ ਵਿਗੜਿਆ ਹੋਇਆ, ਨੌਕਰੀਆਂ ਤੋਂ, ਅੱਜ ਕੱਲ੍ਹ ਨੌਕਰੀਆਂ ਮਿਲਦੀਆਂ ਨਹੀਂ, ਪਹਿਲਾਂ ਸਰਕਾਰ ਨੇ ਨੌਕਰੀਆਂ ਕੱਢੀਆਂ ਨਹੀਂ ਹੈਗੀਆਂ, 10-10, 15-15 ਹਜ਼ਾਰ ਤੋਂ ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰਦੇ ਬੰਦੇ ਰੁਜ਼ਗਾਰ ਕਰ ਰਹੇ ਨੇ, ਹੁਣ ਇੱਕ ਆਰਡਰ ਨਾਲ ਇਹਨਾਂ ਨੂੰ ਬਾਹਰ ਕੱਢਤਾ, ਕੋਈ ਸੁਣਵਾਈ ਦਾ ਮੌਕਾ ਨਹੀਂ ਹੈਗਾ। ਅਸੀਂ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਵੀ ਇੱਕ ਵਾਰੀ ਮੌਕਾ ਦਿੱਤਾ ਜਾਵੇ ਸੁਣਨ ਦਾ, ਤਾਂ ਉਹਨਾਂ ਨੇ ਤੁਰੰਤ ਇਹ ਮੌਕਾ ਕਰਿਆ ਵੀ ਇਹਨੂੰ ਬਹਾਲ ਕੀਤਾ ਜਾਵੇ ਅਤੇ ਇਹਨਾਂ ਦੀ ਇਨਕੁਆਇਰੀ ਸੈਕਟਰੀ ਪੱਧਰ 'ਤੇ ਕੀਤੀ ਜਾਵੇ, ਪਰ ਉਹਦੇ ਬਾਅਦ
ਫਿਰ ਗੱਲ ਕਿੱਥੇ ਖੜ੍ਹੀ ਆ? ਮੰਤਰੀ ਦਾ ਹੁਕਮ ਹੋਵੇ, ਡਿਪਾਰਟਮੈਂਟ ਮੰਨੇ ਨਾ, ਕਿੱਥੇ ਫਿਰ ਸਰਕਾਰ ਦੇ ਮੰਤਰੀ ਦੇ ਕੋਈ ਕਮੀ ਆ?
ਹੁਣ ਮੰਨ ਲਓ ਵੀ ਜੇ ਮੰਤਰੀ ਸਾਹਿਬ ਨੇ ਆਰਡਰ ਕਰਿਆ, ਸਾਨੂੰ ਦਿੱਤਾ, ਹਰੇ ਪੈਨ ਨਾਲ ਲਿਖਿਆ ਵੀ ਹਾਂ ਤੁਰੰਤ ਇਹਨਾਂ ਨੂੰ ਬਹਾਲ ਕੀਤਾ ਜਾਵੇ, ਨਾ ਤਾਂ ਹਾਲੇ ਅੱਜ ਸ਼ਨੀਵਾਰ ਦੀ ਘਟਨਾ ਇਹ, ਹਾਲੇ ਤੱਕ ਨਾ ਤਾਂ ਇਹ ਬਹਾਲੀ ਹੋਈ ਇਹਨਾਂ ਦੀ, ਵਿਚਾਰੇ ਦਰ ਦਰ ਦੇ ਭਟਕਦੇ ਫਿਰਦੇ। ਯੂਨੀਅਨ ਵੀ ਕਈ ਲੈਵਲਾਂ 'ਤੇ ਸੈਕਟਰੀ ਸਾਹਿਬ ਨੂੰ ਮਿਲੀ ਆ, ਮਿਨਿਸਟਰ ਸਾਹਿਬ ਨੂੰ ਮਿਲੀ ਆ, CM ਨੂੰ ਵੀ ਅਪਰੋਚ ਕੀਤੀ ਉਹਨਾਂ ਨੇ, ਵੀ ਹਰੇਕ ਥਾਂ ਆਪਦੀ ਗੁਹਾਰ ਲਾਈ ਆ, ਆਪਦੇ ਆਰਡਰ ਵੀ ਉਹਨਾਂ ਤੋਂ ਲਾਗੂ ਨਹੀਂ ਹੋ ਰਹੇ ਮਹਿਕਮੇ 'ਚ। ਇਸ ਦਾ ਇਹ ਵਿਸ਼ਾ ਸੋਚਣ ਦਾ।
ਕੀ ਇਸ ਤੋਂ ਇਲਾਵਾ ਫਿਰ ਤੁਸੀਂ ਕੋਈ ਹੋਰ ਵੀ ਵੱਡਾ ਪ੍ਰੋਟੈਸਟ ਸਰਕਾਰ ਦੇ ਖਿਲਾਫ ਕਰ ਸਕਦੇ ਹੋ? ਸਰਕਾਰ ਜਿਹੜੀ ਸਰਕਾਰੀ ਮੁਲਾਜ਼ਮਾਂ ਦੇ ਨਹੀਂ ਮੰਨ ਰਹੀ, ਫਿਰ ਸਰਕਾਰ ਕਿਹਦੀ ਮੰਨੂਗੀ?
ਬਿਲਕੁਲ, ਇਹ ਅਸੀਂ ਯੂਨੀਅਨ ਵੱਲੋਂ ਅਸੀਂ ਇਹ ਉਲੀਕ ਰਹੇ ਹਾਂ ਵੀ ਜੇ ਪਹਿਲਾਂ ਤਾਂ ਅਸੀਂ ਚੁੱਪ ਹਾਂ ਵੀ ਚਲੋ ਮੰਤਰੀ ਸਾਹਿਬ ਨੇ ਜ਼ਿੰਮੇਵਾਰੀ ਲਿੱਤੀ ਹੈ ਵੀ ਮੈਂ ਇਹ ਬੰਦੇ ਜੁਆਇਨ ਕਰਾਵਾਂਗੇ, ਪਰ ਜੇ ਕੋਈ ਹੱਲ ਨਹੀਂ, ਹੱਥ ਨਹੀਂ ਪੈ ਰਿਹਾ, ਕੋਈ ਨਹੀਂ ਮੰਨ ਰਹੇ, ਤਾਂ ਆਉਣ ਵਾਲੇ ਦਿਨਾਂ ਵਿੱਚ ਯੂਨੀਅਨ ਇੱਕ ਵੱਡਾ ਸਟੈਂਡ ਲੈਣ ਨੂੰ ਤਿਆਰ ਹੈ, ਇਹਨਾਂ ਨਾਲ ਵਚਨਬੱਧ ਆ। ਜੇ ਇਹਨਾਂ 'ਤੇ ਕੋਈ ਆਂਚ ਆਉਂਦੀ ਆ, ਹੁਣ ਨੌਕਰੀਆਂ ਦੇ ਆਰਡਰ ਤੋਂ ਉਹਨੇ ਸਟੇ ਕਰੇ ਹੋਏ ਨੇ, ਕੱਲ੍ਹ ਨੂੰ ਰੱਬ ਨਾ ਜਾਣੇ ਜੇ ਕੁਛ ਕਰਦੇ ਨੇ, ਤਾਂ ਯੂਨੀਅਨ ਦੇ ਨਾਲ ਖੜ੍ਹੀ ਆ। ਕਿਸੇ ਹੱਦ ਤੱਕ ਵੀ ਜਾ ਕੇ ਅਸੀਂ ਇਹਨਾਂ ਦੀ ਬਹਾਲੀ ਕਰਾਵਾਂਗੇ, ਜੇ ਸਾਨੂੰ ਕੁਛ ਵੀ ਕਰਨਾ ਪਵੇ, ਜੇ ਕਾਲਜ ਬੰਦ ਕਰਾਉਣੇ ਪੈਣ ਤਾਂ ਅਸੀਂ ਇਹਨਾਂ ਦੇ ਨਾਲ ਪੂਰਾ ਡਟ ਕੇ ਖੜਾਂਗੇ।
ਬਿਲਕੁਲ, ਪ੍ਰੋਫੈਸਰ ਡਿੰਪਲ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਭਾਵੇਂ ਕਿ ਪਿਛਲੇ ਸ਼ਨੀਵਾਰ, ਅੱਜ 8 ਦਿਨ ਜਿਹੜੇ ਹੋ ਚੁੱਕੇ ਨੇ, ਜਿਹੜੇ ਕੈਬਨਿਟ ਮਿਨਿਸਟਰ ਨੇ ਐਜੂਕੇਸ਼ਨ ਦੇ, ਉਹਨਾਂ ਵੱਲੋਂ ਮਾਰਕ ਵੀ ਕੀਤੀ ਗਈ ਹੈ, ਬਹਾਲ ਕਰਨ ਦੇ ਹੁਕਮ ਵੀ ਕੀਤੇ ਗਏ ਨੇ ਤੇ ਇਨਕੁਆਇਰੀ ਕਰਨ ਦੀ ਗੱਲ ਵੀ ਆਖੀ ਗਈ ਹੈ, ਪਰ ਉਹ ਪਾਣੀ 'ਚ ਕਹਿੰਦੇ, ਜਿਸ ਤਰ੍ਹਾਂ ਕਹਿੰਦੇ ਟੋਭੇ ਦੇ ਵਿੱਚ ਇੱਟ ਆ ਜਿਹੜੀ ਉਹ ਸੁੱਟ ਦਿੱਤੀ ਗਈ ਹੈ। ਹੁਣ ਪ੍ਰੋਫੈਸਰ ਲੱਭਣਗੇ ਜਾਂ ਸਟੂਡੈਂਟ ਲੱਭਣਗੇ ਜਾਂ ਹੁਣ ਕੋਈ ਆਪਣਾ ਰਾਹ ਹੋਰ ਅਪਣਾਉਣਗੇ ਸਰਕਾਰ ਦੇ ਖਿਲਾਫ, ਇਹ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।